ਪਹਿਲਾਂ ਤਾਂ ਚੱਕ ਕੇ ਚੀਮਾ ਜੀ ਨੂੰ ਅੰਦਰ ਕਰੋ, ਜਿਨ੍ਹਾਂ ਨੇ ਜਾਅਲੀ ਸ਼ਰਾਬ ਦੇ ਵਿੱਚ ਮੇਰੇ ਹਿਸਾਬ ਨਾਲ ਦਰਜਨਾਂ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਮਰ ਗਏ, ਔਰਤਾਂ ਵਿਧਵਾ ਹੋ ਗਈਆਂ, ਬੱਚੇ ਅਨਾਥ ਹੋ ਗਏ। ਵੀ ਸਰਦਾਰ ਭਗਤ ਸਿੰਘ ਦੀ ਇਹ ਪੱਗ ਹੈ, ਉਹ ਪੱਗ ਦੀ ਲਾਜ ਰੱਖੀ ਹੈ ਜਿਹੜੀਆਂ ਤਿੰਨ ਸੀਟਾਂ ਦਿੱਤੀਆਂ ਨੇ। ਤੇ ਜੇ ਇਹ ਇਕੱਲੇ ਭਗਵੰਤ ਮਾਨ ਕਹਿੰਦਾ ਵੀ ਮੈਨੂੰ ਆ ਗਈਆਂ ਤਿੰਨ ਸੀਟਾਂ, ਇਹਨੂੰ ਤਿੰਨ ਸੀਟਾਂ ਨਹੀਂ ਆਈਆਂ। ਜੇ ਆਪਾਂ ਚਾਰੇ ਗੱਡੀ ਦੇ ਪਹੀਏ ਸਹੀ ਨਹੀਂ ਚੱਲ ਰਹੇ ਤਾਂ ਦੇਸ਼ ਤੇ ਪੰਜਾਬ ਤੁਹਾਡਾ ਕਿਵੇਂ ਸਹੀ ਚੱਲੂਗਾ?
ਇਹ ਪੰਜਾਬ ਦੇ ਵਿੱਚ ਲੱਡੂ ਵੀ ਵੰਡ ਦਿੱਤੇ ਗਏ ਸੀ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲੱਡੂ ਵੰਡ ਦਿੱਤੇ ਗਏ ਸੀ, ਐਮਐਲਏਆਂ ਵੱਲੋਂ ਲੱਡੂ ਵੰਡ ਦਿੱਤੇ ਗਏ ਸੀ, ਤਾਂ ਸਭ ਕੁਝ ਧਰਿਆ ਧਰਾਇਆ ਰਹਿ ਗਿਆ ਤੇ ਅਦਾਲਤ ਵੱਲੋਂ ਜਿਹੜੀ ਜ਼ਮਾਨਤ ਹੈ ਉਹ ਰੱਦ ਕਰ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ, ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਕਾਲਾ ਸ਼ਰਮਾ ਜੈਤੋ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ, ਹਾਈ ਕੋਰਟ ਵੱਲੋਂ ਜ਼ਮਾਨਤਾਂ ਰੱਦ ਕਰ ਦਿੱਤੀ ਗਈ ਹੈ, ਈਡੀ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਨੇ ਕਿ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ, ਤਾਂ ਜ਼ਮਾਨਤ ਦਿੱਤੀ ਗਈ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ, ਆਸ਼ਾ ਉਮੀਦਾਂ ਤੇ ਪਾਣੀ ਫਿਰ ਗਿਆ। ਤਾਂ ਆਮ ਆਦਮੀ ਪਾਰਟੀ ਤੱਕ ਲੱਡੂ ਤੱਕ ਵੰਡ ਦਿੰਦੀ ਹੈ, ਕਹਿ ਦਿੰਦੇ ਆ ਕਿ ਸਾਡਾ ਸ਼ੇਰ ਆ ਜਿਹੜਾ ਬਾਹਰ ਆ ਰਿਹਾ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਸਭ ਧਰੀਆਂ ਧਰਾਈਆਂ ਰਹਿ ਗਈਆਂ ਸੀ। ਕਿਵੇਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਆਪਣਾ ਕੁਲਦੀਪ ਜੀ, ਪਤਾ ਕੀ ਗੱਲ ਹੈ, ਜਦੋਂ ਕਿਸੇ ਵਾਸਤੇ ਤੁਸੀਂ ਖੂਹ ਪੱਟਦੇ ਹੋ ਨਾ, ਉਹਦੇ ਵਿੱਚ ਕਈ ਵਾਰੀ ਤੁਹਾਨੂੰ ਹੀ ਡਿੱਗਣਾ ਪੈਂਦਾ। ਜਿਹੜੇ ਕੇਜਰੀਵਾਲ ਸਾਹਿਬ ਹੈ ਜਾਂ ਮੌਜੂਦਾ ਮੁੱਖ ਮੰਤਰੀ ਪੰਜਾਬ ਹੈ ਭਗਵੰਤ ਮਾਨ ਜੀ, ਇਹ ਪਤਾ ਕੀ ਹੈ, ਇਹ ਉਹਨਾਂ ਦੇ ਪੂਰਨਿਆਂ ਦੇ ਪਾਏ, ਜਿਹੜੇ ਉਹਨਾਂ ਨੇ ਪੂਰਨੇ ਪਾਏ ਉਹਨਾਂ 'ਤੇ ਚੱਲ ਰਹੇ ਆ। ਕਾਰਨ ਕੀ ਹੈ, ਜੋ ਸ਼ਰਾਬ ਦਾ ਘੁਟਾਲਾ ਹੋਇਆ, ਉਸ ਜੋ ਸੇਮ ਪਾਲਿਸੀ ਦਿੱਲੀ ਦੇ ਵਿੱਚ ਬਣਾਈ ਗਈ, ਉਹੀ ਸੇਮ ਪਾਲਿਸੀ ਪੰਜਾਬ ਦੇ ਵਿੱਚ ਵੀ ਬਣਾਈ ਗਈ। ਉਹ ਜਿਹੜਾ ਦਿੱਲੀ ਵਾਲਾ ਸੇਕ ਸੀਗਾ ਉਹ ਪੰਜਾਬ ਦੇ ਵਿੱਚ ਵੀ ਪਹੁੰਚਿਆ ਅਤੇ ਕੁਛ ਠੰਡਾ ਪੈ ਗਿਆ ਕਿਉਂਕਿ ਚੋਣਾਂ ਦਾ ਟਾਈਮ ਆਇਆ ਸੀ। ਅਤੇ ਕੁਝ ਇਹਨਾਂ ਦੇ ਜੋ MLA ਹੈ, ਕੋਈ ਮੰਤਰੀ ਹੈ ਜਾਂ ਉਪ ਮੁੱਖ ਮੰਤਰੀ ਹੈ ਜਾਂ ਇਹਨਾਂ ਦਾ ਮੁੱਖ ਮੰਤਰੀ ਹੈ ਕੇਜਰੀਵਾਲ ਜੀ, ਉਹ ਜੇਲ੍ਹ ਦੇ ਵਿੱਚ ਹੈ ਉਸੇ ਘੁਟਾਲੇ ਦੇ ਵਿੱਚ। ਅਤੇ ਮਾਣਯੋਗ ਅਦਾਲਤ ਨੇ ਚਲੋ ਉਹਨਾਂ ਦੀਆਂ ਦਲੀਲਾਂ ਸੁਣੀਆਂ ਜਾਂ ਕੁਛ ਵੀ ਕੀਤਾ, ਉਹਨਾਂ ਨੂੰ ਤੁਹਾਡਾ ਸੂਤਰ ਦੱਸਦੇ ਵੀ ਉਹਨਾਂ ਨੂੰ ਰਾਤ ਜ਼ਮਾਨਤ ਦਾ ਹੋ ਗਿਆ ਸੀ ਆਰਡਰ ਵੀ ਇਹਨਾਂ ਨੂੰ ਤੜਕੇ ਜ਼ਮਾਨਤ 'ਤੇ ਰਿਹਾ ਕੀਤਾ ਜਾਊਗਾ। ਪਰ ਅਫਸੋਸ ਦੀ ਗੱਲ ਕਿ ਉਹਨਾਂ ਨੂੰ ਈਡੀ ਨੇ ਕਿਹਾ ਵੀ ਇਹ ਜਿਹੜੇ ਕੇਜਰੀਵਾਲ ਜੀ ਹੈ, ਇਹ ਜੋ ਘਪਲਾ ਹੋਇਆ ਉਹਦੇ ਜੋ ਹੈ ਇਹ ਸਾਰਾ ਸਿਸਟਮ ਹੀ ਇਹਨਾਂ ਨੇ ਘੜਿਆ ਸੀਗਾ ਅਤੇ ਇਹਦੇ ਵਿੱਚ ਇਹ ਪੂਰਨ ਤੌਰ 'ਤੇ ਦੋਸ਼ੀ ਹੈ, ਇਸ ਕਰਕੇ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਉਹ ਜੋ ਇਹਨਾਂ ਨੂੰ ਸੁਬਾਹ ਜ਼ਮਾਨਤ 'ਤੇ ਰਿਹਾ ਕਰਨਾ ਸੀ, ਉਹ ਮਾਣਯੋਗ ਅਦਾਲਤ ਨੇ ਇਹਨਾਂ ਦੀ ਜਿਹੜੀ ਸੀਗੀ ਜ਼ਮਾਨਤ ਉਹ ਰੱਦ ਕਰ ਦਿੱਤੀ। ਅਤੇ ਪੰਜਾਬ ਦੇ ਵਿੱਚ ਇਹਨਾਂ ਦੇ ਜੋ ਹੈਗੇ ਆ ਆਮ ਆਦਮੀ ਦੇ ਮੁੱਖ ਮੰਤਰੀ, ਮੰਤਰੀ ਜਾਂ MLA, ਉਹਨਾਂ ਨੇ ਖੁਸ਼ੀ ਮਨਾਈ, ਉਹਨਾਂ ਨੇ ਲੱਡੂ ਵੰਡਣ ਦੀ ਤਾਂਘ ਦੇ ਵਿੱਚ ਸੀ ਜਾਂ ਲੱਡੂ ਵੰਡੇ ਗਏ ਅਤੇ ਉਹ ਜੋ ਉਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਦੀਆਂ ਖੁਸ਼ੀਆਂ ਸੀ ਜਿਹੜੀਆਂ ਉਹ ਅਧੂਰੀਆਂ ਰਹਿ ਗਈਆਂ। ਇਹ ਪਤਾ ਕਿਵੇਂ ਹੁੰਦਾ, ਜਦੋਂ ਤੁਸੀਂ ਕਿਸੇ ਵਾਸਤੇ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ, ਜੋ ਤੁਸੀਂ ਚੰਗਾ ਕਰੋਗੇ ਤਾਂ ਤੁਹਾਨੂੰ ਚੰਗਾ, ਜੇ ਕਿਸੇ ਵਾਸਤੇ ਤੁਸੀਂ ਮਾੜਾ ਕਰਦੇ ਹੋ। ਝੂਠੇ ਇੱਕ ਪਰਚਿਆਂ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਫਸਾਇਆ ਗਿਆ।
ਉਹਨੂੰ ਇੱਕ ਪਰਚੇ ਦੇ ਵਿੱਚ ਨਹੀਂ ਫਸਾਇਆ ਗਿਆ। ਦੇਖੋ ਤੁਸੀਂ, 2015 ਦਾ ਕੇਸ ਸੀਗਾ, ਵਾਰੀ ਵਾਰੀ ਉਸੇ ਨੂੰ ਸਾਰੀਆਂ ਸਰਕਾਰਾਂ ਨੇ ਰਿਪੀਟ ਕੀਤਾ। ਅਕਾਲੀ ਦਲ ਤੋਂ ਸ਼ੁਰੂ ਹੋਇਆ 2015 ਤੋਂ ਉਹ, ਫਿਰ ਕਾਂਗਰਸ ਨੇ ਸ਼ੁਰੂ ਆਪਣਾ ਰਿਪੀਟ ਕੀਤਾ ਅਤੇ ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਰਿਪੀਟ ਕੀਤਾ। ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ। ਉਹਨਾਂ ਨੂੰ ਜਦੋਂ ਜ਼ਮਾਨਤ ਮਿਲਦੀ ਸੀ ਜਾਂ ਜ਼ਮਾਨਤ ਦੇ ਉਹ ਨੇੜੇ ਆਉਂਦੇ ਸੀ, ਇਹ ਨਵਾਂ ਕੋਈ ਨਾ ਕੋਈ ਸ਼ੋਸ਼ਾ ਅਦਾਲਤ ਦੇ ਵਿੱਚ ਜਾ ਕੇ ਛੱਡ ਦਿੰਦੇ ਸੀ। ਇਹ ਦੇਖੋ, ਉਹਨਾਂ ਨੂੰ ਮਾਣਯੋਗ ਅਦਾਲਤ ਨੇ ਸੁਬਾਹ ਇਹਨਾਂ ਵਾਂਗੂ ਹੀ ਹੋਇਆ ਸੇਮ, ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਅਤੇ ਇਹ ਰਾਤ ਨੂੰ 2 ਤੋਂ 2:30 ਵਜੇ ਉਹਨਾਂ 'ਤੇ ਇੱਕ ਨਵਾਂ ਪਰਚਾ ਕਰ ਦਿੰਦੇ ਆ ਵੀ ਇਹ ਇਸ ਪਰਚੇ ਦੇ ਵਿੱਚ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੋਸ਼ੀ ਹੈ, ਅਤੇ ਉਹਨਾਂ ਨੂੰ ਫਿਰ ਉੱਥੋਂ ਹੀ ਅਦਾਲਤ ਦੇ ਵਿੱਚੋਂ ਹੀ ਆਪਣੇ ਥਾਣੇ ਦੇ ਵਿੱਚ ਲੈ ਜਾਂਦੇ ਆ।
ਸੁਖਪਾਲ ਖਹਿਰਾ ਵੱਲੋਂ ਪੋਸਟ ਵੀ ਪਾ ਦਿੱਤੀ ਗਈ ਹੈ, ਕਹਿ ਦਿੱਤਾ ਗਿਆ ਕਿ ਜੈਸੇ ਕੰਡੇ ਬੀਜੇ ਸੀ ਉਸੇ ਤੁਹਾਡੇ ਹੀ ਚੁਭਣਗੇ, ਉਹ ਤੁਹਾਡੇ ਵੀ ਚੁਭਣਗੇ। ਕਹਿੰਦੇ ਕਿ ਮੈਨੂੰ ਵੀ ਇਸੇ ਤੱਕ ਹੀ ਕੀਤਾ ਸੀ, ਮੈਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ CM ਭਗਵੰਤ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕਹਿੰਦੇ ਇੱਕ ਨਵਾਂ ਪਰਚਾ ਤਿਆਰ ਕਰ ਦਿੱਤਾ ਜਾਂਦਾ ਰਾਤੋਂ ਰਾਤ ਤੇ ਸਵੇਰ ਨੂੰ ਮੇਰੀ ਜ਼ਮਾਨਤ ਹੈ ਜਿਹੜੀ ਉਹ ਰੱਦ ਕਰਵਾ ਦਿੱਤੀ ਜਾਂਦੀ ਹੈ। ਕਹਿੰਦੇ CM ਭਗਵੰਤ ਮਾਨ ਸਾਹਿਬ ਜੀ, ਕਹਿੰਦੇ ਯਾਦ ਕਰੋ ਉਹ ਗੱਲਾਂ ਜਿਹੜੀਆਂ ਤੁਸੀਂ ਮੇਰੇ ਨਾਲ ਕੀਤੀਆਂ ਸੀ।
ਮੈਂ ਤੁਹਾਨੂੰ ਪਹਿਲਾਂ ਕੀ ਕਹਿਣਾ, ਜਿਹੜੇ ਆਪਾਂ ਕੰਡੇ ਬੀਜਦੇ ਆ ਨਾ, ਕਈ ਵਾਰੀ ਹੱਥਾਂ ਨਾਲ ਬੀਜੇ ਵੇ ਅੱਖਾਂ ਨਾਲ ਚੁੱਕਣੇ ਪੈਂਦੇ ਆ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜੇ ਇਹ ਸਿਆਸੀ ਲੋਕ ਹੈ, ਇੱਕ ਦੂਜੇ ਨਾਲ ਕਿੜਾਂ ਕੱਢਦੇ ਆ, ਤੇ ਇਹ ਪੰਜਾਬ ਦਾ ਜਾਂ ਪੂਰੇ ਹਿੰਦੁਸਤਾਨ ਦਾ ਕੀ ਭਲਾ ਕਰਨਗੇ? ਹੁਣ ਤੁਸੀਂ ਦੇਖੋ, ਆਪਣਾ ਪ੍ਰਧਾਨ ਮੰਤਰੀ ਜੀ ਹੈ, ਇਹ ਤਾਂ ਉਹ ਈਡੀ ਦੀ ਵਰਤੋਂ ਕਰਦੇ ਆ, ਇਹ ਸੀਬੀਆਈ ਦੀ ਵਰਤੋਂ ਕਰਦੀਆਂ ਸੂਬਾ ਸਰਕਾਰਾਂ। ਅਤੇ ਜੇ ਸੂਬੇ ਦੇ ਵਿੱਚ ਕੋਈ ਸਰਕਾਰ ਦਾ ਵਿਰੋਧੀ ਉਸ ਨੂੰ ਦੱਸਦਾ ਵੀ ਭਾਈ ਇੱਥੇ ਤੁਸੀਂ ਗਲਤ ਹੋ, ਵਿਰੋਧੀ ਧਿਰ ਦਾ ਕੰਮ ਕੀ ਹੁੰਦਾ? ਸਰਕਾਰ ਨੂੰ ਜਗਾਉਣਾ। ਉਹ ਇੱਕ ਚੌਂਕੀਦਾਰੇ ਦਾ ਕੰਮ ਕਰ ਰਹੀ ਹੈ ਵਿਰੋਧੀ ਧਿਰ ਜੋ ਕਾਂਗਰਸ ਹੈ। ਇਹ ਉਹਨਾਂ ਨੂੰ ਮਾੜਾ ਸਮਝਦੇ ਆ। ਕਿਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵਿਧਾਨ ਸਭਾ ਦੇ ਵਿੱਚ ਕਹਿੰਦਾ ਵੀ ਹਾਲੇ ਤੂੰ ਕਾਂਗਰਸ ਦੇ ਵਿੱਚ ਹੀ ਹੈ ਅਤੇ ਤੂੰ ਆਓ ਹੈ ਤੂੰ ਆ, ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਹੁੰਦੀਆਂ ਮੁੱਖ ਮੰਤਰੀ ਨੂੰ। ਮੈਂ ਉਹ ਸਾਰੀ ਚੀਜ਼ ਨੂੰ ਕੱਟ ਕੇ ਸਰਦਾਰ ਸੁਖਪਾਲ ਸਿੰਘ ਖਹਿਰੇ ਨਾਲ ਜੋ ਵੀ ਹੋਇਆ ਉਹ ਬਿਲਕੁਲ ਗਲਤ ਸੀ, ਬੇਇਨਸਾਫੀ ਸੀ, ਝੂਠੇ ਪਰਚੇ ਸੀ। ਉਹ ਝੂਠੇ ਪਰਚਿਆਂ ਦੀ ਬਦੌਲਤ ਹੀ ਉਹਨੂੰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਸੀ ਅਤੇ ਉਹਨੇ ਇੱਕ ਵਾਰੀ ਤਾਂ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਤਾ ਸੀ ਨਾ। ਅਤੇ ਉਹ ਜੇ ਮੰਨ ਕੇ ਚਲੋ ਹਾਰ ਵੀ ਗਏ, ਹਾਰ ਜਾਣਾ ਜਾਂ ਜਿੱਤ ਜਾਣਾ ਇੱਕ ਤੁਹਾਡੇ ਸਿਸਟਮ ਦੇ ਵਿੱਚ ਹੈ, ਕਿਤੇ ਹਾਰ ਜਾਂਦੇ ਹੋ, ਕਿਤੇ ਜਿੱਤ ਜਾਂਦੇ ਹੋ, ਕਿਤੇ ਪਾਸ ਕਿਤੇ ਫੇਲ, ਕਿਤੇ ਕਿਤੇ ਛਾਂ ਕਿਤੇ ਧੁੱਪ, ਇਹ ਤਾਂ ਆਮ ਹੀ ਗੱਲਾਂ। ਪਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਜਿੰਨਾ ਚਿਰ ਇਲੈਕਸ਼ਨ ਨਹੀਂ ਹੋਇਆ, ਇਲੈਕਸ਼ਨ ਦੀ ਚੋਣ ਨਹੀਂ ਹੋਈ ਜਾਂ ਉਹਦਾ ਨਤੀਜਾ ਨਹੀਂ ਆਇਆ, ਸਰਕਾਰ ਨੂੰ ਪੰਜਾਬ ਦੀ ਨੂੰ ਵਖਤ ਪਾਈ ਰੱਖਿਆ। ਪਰ ਜੇ ਜਿੱਤ ਵੀ ਜਾਂਦਾ ਇਹਨਾਂ ਦਾ ਉੱਥੇ ਮੀਤ ਹੇਰ ਮੁੱਖ ਮੰਤਰੀ, ਚੀਮਾ ਮੰਤਰੀ, ਅਰੋੜਾ ਜੀ ਮੰਤਰੀ ਅਤੇ ਪੰਜਾਬ ਦਾ ਮੁੱਖ ਮੰਤਰੀ ਉੱਥੋਂ ਸੰਗਰੂਰ ਤੋਂ ਪਹਿਲਾਂ ਜਿੱਤਿਆ ਵਾ। ਸਾਰੀ ਕੈਬਨਿਟ ਉੱਥੇ ਬੈਠੀ ਸੀ ਅਤੇ ਇਕੱਲਾ ਕੀ ਸੀਗਾ? ਸਰਦਾਰ ਸੁਖਪਾਲ ਸਿੰਘ ਖਹਿਰਾ ਇਕੱਲਾ ਸੀ। ਸਾਡੀ ਕਾਂਗਰਸ ਪਾਰਟੀ ਨੇ ਵੀ ਮੇਰੇ ਹਿਸਾਬ ਨਾਲ ਉਹਦਾ ਪੂਰਨ ਸਾਥ ਨਹੀਂ ਦਿੱਤਾ ਜਿੰਨਾ ਉਹਦਾ ਦੇਣਾ ਬਣਦਾ ਸੀ। ਕਿਉਂ? ਸਰਦਾਰ ਸੁਖਪਾਲ ਸਿੰਘ ਖਹਿਰਾ ਬੇਬਾਕ ਬੋਲਦਾ, ਸਾਰੇ ਮੁੱਦਿਆਂ 'ਤੇ ਬੋਲਦਾ, ਚਾਹੇ ਕੋਈ ਮੁੱਦਾ ਹੋਵੇ ਪੰਜਾਬ ਦਾ। ਜੇ ਇੰਨੀ ਗੱਲ ਵੀ ਉਸ ਸੰਗਰੂਰ ਦੀ ਚੋਣ ਦੇ ਵਿੱਚ ਕਹੀ ਉਹਨਾਂ ਨੇ ਵੀ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਇੱਥੇ ਤੁਸੀਂ ਇੱਕ ਲਾਅ ਜਾਂ ਕਾਨੂੰਨ ਬਣਾਓ ਵੀ ਜਿਹੜੇ ਉਹ ਲੋਕ ਇੱਥੇ ਆ ਕੇ ਆਪਣੀ ਜਾਇਦਾਦ ਨਾ ਖਰੀਦ ਸਕਣ, ਜਿਵੇਂ ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਗੁਜਰਾਤ ਦੇ ਵਿੱਚ ਹੈ। ਅਤੇ ਉਹਦੀ ਜਿਹੜੀ ਸੀਗੀ ਗੱਲ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਪ੍ਰਧਾਨ ਮੰਤਰੀ ਨੇ ਵੀ, ਵੀ ਇੱਕ ਪੰਜਾਬ ਦੇ ਵਿੱਚ ਕਾਂਗਰਸ ਦਾ ਲੀਡਰ ਸਾਡੇ ਬਿਹਾਰੀ ਭਈਆਂ ਨੂੰ ਜਾਂ ਬਿਹਾਰੀ ਭਾਈਚਾਰੇ ਨੂੰ ਇੱਕ ਮਾੜਾ ਕਹਿੰਦਾ ਵੀ ਇਹਨਾਂ ਨੂੰ ਇੱਥੇ ਵੜਨ ਨਾ ਦਿੱਤਾ ਜਾਵੇ। ਇਹ ਗੱਲ ਨਹੀਂ ਸੀ ਕਹੀ ਉਹਨੇ। ਉਹਨੇ ਤਾਂ ਇੱਕੋ ਹੀ ਗੱਲ ਕਹੀ ਸੀ ਵੀ ਜਦੋਂ ਸਾਨੂੰ ਨਹੀਂ ਕਿਤੇ ਤੁਸੀਂ ਜਾਇਦਾਦ ਖਰੀਦਣ ਦਿੱਤੇ ਦੂਜੇ ਸੂਬਿਆਂ ਦੇ ਵਿੱਚ, ਅਤੇ ਫਿਰ ਸਾਡੇ ਸੂਬੇ ਦੇ ਵਿੱਚ ਆ ਕੇ ਤੁਸੀਂ ਕਿਵੇਂ ਜਾਇਦਾਦ ਖਰੀਦ ਰਹੇ ਹੋ? ਉਹ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਸ ਚੀਜ਼ ਦਾ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਾਡੀ ਕਾਂਗਰਸ ਨੇ ਵੀ ਯਾਨੀ ਕਿ ਉਹਦਾ ਪਿੱਛਾ ਨਹੀਂ ਕੀਤਾ, ਉਹਦੇ ਮੋਢੇ 'ਤੇ ਨਹੀਂ ਖੜ੍ਹੇ, ਅਤੇ ਇਸ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਉੱਥੇ ਹਾਰ ਦਾ ਮੂੰਹ ਦੇਖਣਾ ਪਿਆ। ਪਰ ਉਹ ਗੱਲ ਉਹਦੀ ਜਾਇਜ਼ ਸੀ। ਗੱਲ ਕਿਹਦੇ ਵਾਸਤੇ ਕਰਦਾ ਸੀ? ਪੰਜਾਬੀਆਂ ਵਾਸਤੇ ਕਰਦਾ ਸੀ ਨਾ। ਅਤੇ ਪਰ ਇਹ ਮੈਂ ਤੁਹਾਨੂੰ ਕਹਿਣਾ ਵੀ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਹੈ, ਕੀ ਕਹਿੰਦੇ ਸੀ ਇਲੈਕਸ਼ਨ ਦੇ ਵਿੱਚ? 13-0, 13-0। ਇਹ ਤਾਂ ਚੰਡੀਗੜ੍ਹ ਵਾਲੀ ਪਾ ਕੇ 14-0 ਕਰਦੇ ਹੁੰਦੇ ਸੀ। ਅਤੇ ਤੁਸੀਂ ਹਾਲਾਤ ਦੇਖੋ ਕੀ ਹੋਏ। ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤੀਆਂ, ਆਮ 2 ਆਜ਼ਾਦ ਜਿੱਤ ਗਏ, ਕਾਂਗਰਸ ਇਹਦੀ ਬੀਜੇ ਆਪਣੇ ਆਮ ਆਦਮੀ ਦੇ ਪੱਲੇ 3 ਆਈਆਂ। 13-0 ਵਾਲੇ 3 'ਤੇ ਰਹਿ ਗਏ, ਮੂਹਰੋਂ ਏਕਾ ਕੱਟਿਆ ਗਿਆ। ਅਤੇ ਪਰ ਜਿਹੜੀਆਂ ਇਹ ਬਿਨਾਂ ਗੱਲ ਤੋਂ ਕਿੱਕਲੀਆਂ ਪਾਉਂਦੇ ਫਿਰਦੇ ਆ, ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਜੋ ਪੰਜਾਬ ਦੇ ਹਾਲਾਤ ਹੈ, ਜਿਵੇਂ ਨਸ਼ਾ, ਬੇਰੁਜ਼ਗਾਰੀ, ਵਿਕਾਸ, ਇੱਕ ਵੀ ਇੱਟ ਨਹੀਂ ਲਾਈ ਇਹਨਾਂ ਨੇ। ਨਸ਼ੇ ਦੇ ਵਿੱਚ ਤੁਸੀਂ ਦੇਖੋ, ਇਹ ਕਹਿੰਦੇ ਸੀ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਾਂਗੇ।
ਹੁਣ CM Bhagwant Mann action mood ਦੇ ਵਿੱਚ ਨਜ਼ਰ ਆ ਰਹੇ ਨੇ। SSP ਦੇ ਨਾਲ ਮੀਟਿੰਗ ਹੁੰਦੀ ਆ, ਡੀਸੀਆਂ ਦੇ ਨਾਲ ਮੀਟਿੰਗ ਹੁੰਦੀ ਆ, ਤਾਂ ਪੰਜਾਬ ਪੁਲਿਸ ਨੂੰ ਘੁਰਕੀ ਦੇ ਦਿੱਤੀ ਗਈ ਹੈ। ਘੁਰਕੀ ਤੋਂ ਬਾਅਦ ਪੰਜਾਬ ਪੁਲਿਸ ਹੈ ਜਿਹੜੀ ਸਖਤੀ ਦੇ ਵਿੱਚ ਆਈ ਹੈ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਛਾਪੇ ਮਾਰੇ ਜਾ ਰਹੇ ਆ। ਕਿਤੇ ਨਾ ਕਿਤੇ ਐਸਓ ਜਾਂ SHO ਜਾ ਕੇ ਭੇਸ ਬਦਲ ਕੇ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਜਾਂਦੇ ਨੇ। ਤਿੰਨ ਵੱਡੀ ਭਰਮਾਰ ਹੈ ਜਿਹੜੀ ਨਸ਼ੇ ਦੀ ਹੈ ਜਿਹੜੀ, ਉਸ ਨੂੰ ਠੱਲ ਪਾ ਰਹੇ ਨੇ, ਨਸ਼ਾ ਤਸਕਰਾਂ ਨੂੰ ਕਾਬੂ ਦੇ ਵਿੱਚ ਕਰ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਪਹਿਲਾਂ ਕਰ ਲੈਣਾ ਸੀ, 2 ਸਾਲ ਦੇ ਕਾਰਜਕਾਲ ਦੇ ਵਿੱਚ ਕਰ ਲੈਣਾ ਚਾਹੀਦਾ ਸੀ? ਅੱਜ 3 ਨਹੀਂ ਤਾਂ 13 ਹੋ ਜਾਣੀਆਂ ਸੀ ਜਿਹੜੀਆਂ 0 0 0 13 ਕਹਿੰਦੀ ਹੈ।
ਨਹੀਂ ਜੀ, ਪਤਾ ਕੀ ਗੱਲ ਹੈ, ਜਿਹੜੀ ਇਹ ਮੌਜੂਦਾ ਸਰਕਾਰ ਹੈ ਨਾ, ਇਹਦੇ 2 ਤੋਂ 2.5 ਸਾਲ ਲੰਘ ਚੱਲੇ। ਜਿਹੜਾ ਨਸ਼ਾ ਹੈ, ਨਸ਼ੇ ਦਾ ਲੱਕ ਹੈ ਜਿਹੜਾ, ਉਹ ਨਹੀਂ ਟੁੱਟ ਸਕਦਾ, ਕਿਉਂਕਿ ਨਸ਼ੇ ਦੇ ਜਿਹੜੇ ਵੱਡੇ ਤਸਕਰ ਹੈ, ਉਹਨਾਂ ਦੀਆਂ ਤਾਰਾਂ ਬਹੁਤ ਵੱਡੇ ਸਿਸਟਮ ਦੇ ਵਿੱਚ ਜੁੜੀਆਂ ਹੋਈਆਂ। ਕੋਈ ਨਸ਼ਾ ਆਮ ਬੰਦਾ ਤਾਂ ਵੇਚ ਨਹੀਂ ਰਿਹਾ।
ਹੁਣ ਕਹਿ ਦਿੱਤਾ CM Bhagwant Mann ਨੇ ਕਿ ਕਰੋ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰੋ। ਕਹਿੰਦੇ ਕਿ ਪਿੰਡਾਂ ਦੇ ਵਿੱਚ ਜਾਓ, ਪੰਜਾਬ ਪੁਲਿਸ ਦੀਆਂ ਡਿਊਟੀਆਂ ਲਾ ਦਿੱਤੀਆਂ ਨੇ ਤੇ ਪਿੰਡਾਂ ਦੇ ਵਿੱਚ ਪੰਜਾਬ ਪੁਲਿਸ ਜਾ ਰਹੀ ਹੈ। ਹੁਣ ਨਸ਼ਾ ਬੰਦ ਹੋ ਸਕੇਗਾ?
ਨਹੀਂ, ਜਿਹੜੀ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਆਪਣਾ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਅਤੇ ਤੁਸੀਂ ਸੰਗਰੂਰ ਦੀ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ, ਉੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕ ਮਰੇ ਸੀ ਨਾ, ਉਹ ਏਰੀਆ ਕਿਹਦਾ? ਚੀਮਾ ਦਾ। ਚੀਮੇ ਦੇ ਏਰੀਏ ਦੇ ਵਿੱਚ ਚੀਮਾ ਜੀ ਉੱਥੇ MLA ਬਣੇ, ਉੱਥੋਂ ਹੀ ਮੁੱਖ ਮੰਤਰੀ ਹੈ। ਉਹਨਾਂ ਪਹਿਲਾਂ ਤਾਂ ਚੱਕ ਕੇ ਚੀਮਾ ਜੀ ਨੂੰ ਅੰਦਰ ਕਰੋ, ਜਿਨ੍ਹਾਂ ਨੇ ਜਾਅਲੀ ਸ਼ਰਾਬ ਦੇ ਵਿੱਚ ਮੇਰੇ ਹਿਸਾਬ ਨਾਲ ਦਰਜਨਾਂ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਮਰ ਗਏ, ਔਰਤਾਂ ਵਿਧਵਾ ਹੋ ਗਈਆਂ, ਬੱਚੇ ਅਨਾਥ ਹੋ ਗਏ। ਉਹਨਾਂ ਚੀਜ਼ਾਂ ਦੇ ਉੱਤੇ ਜੇ ਸਰਦਾਰ ਭਗਵੰਤ ਸਿੰਘ ਮਾਨ ਵਾਕਈ ਪੰਜਾਬ ਦਾ ਹਿਤੈਸ਼ੀ ਹੈ, ਨਸ਼ਾ ਬੰਦ ਕਰਨਾ ਚਾਹੁੰਦਾ ਤੇ ਉਹ ਪਹਿਲਾਂ ਚੀਮਾ ਜੀ 'ਤੇ ਪਰਚਾ ਕਰੇ। ਉਸ ਤੋਂ ਬਾਅਦ ਬਹੁਤ ਚੰਗੀ ਗੱਲ ਹੈ, ਸ਼ਲਾਘਾਯੋਗ ਕਦਮ ਹੈ, ਜੇ ਕੋਈ SHO ਜਾਂ ਕੋਈ ਅਫਸਰ ਇਹਨਾਂ ਦਾ ਭੇਸ ਬਦਲ ਕੇ ਨਸ਼ੇ ਦੇ ਤਸਕਰਾਂ ਦੇ ਘਰੇ ਜਾਂਦਾ ਹੈ, ਨਸ਼ਾ ਵੇਚਣ ਵਾਲਿਆਂ ਦੇ ਘਰੇ ਜਾਂਦਾ ਹੈ ਅਤੇ ਉਹਨਾਂ ਨੂੰ ਉਹ ਫੜਦਾ ਹੈ ਜਾਂ ਉਹਨਾਂ 'ਤੇ ਪਰਚਾ ਕਰਦਾ, ਬਹੁਤ ਸ਼ਲਾਘਾਯੋਗ ਕਦਮ ਹੈ। ਪਰ ਉਹਨਾਂ ਨੂੰ ਕੀ ਪਤਾ ਲੱਗ ਗਿਆ ਵੀ ਇਹ ਪਰਿਵਾਰ ਨਸ਼ਾ ਵੇਚਦਾ? SHO ਸਾਹਿਬ ਨੂੰ ਕੀ ਪਤਾ ਵੀ ਇਹ ਪਰਿਵਾਰ ਨਸ਼ਾ ਵੇਚਦਾ? ਕਿਉਂ? ਪਹਿਲਾਂ ਤੋਂ ਜੋ ਇਹਨਾਂ ਦਾ ਹੁੰਦਾ ਸਿਸਟਮ। ਇੱਕ ਤੁਹਾਨੂੰ ਮੈਂ ਹੋਰ ਇਸ ਗੱਲ ਦੇ ਨਾਲ ਐਡ ਕਰਨੀ ਚਾਹੁੰਦਾ ਗੱਲ। ਹੁਣ ਕੁਛ 2-3 ਦਿਨਾਂ ਦੇ ਵਿੱਚ ਹਜ਼ਾਰਾਂ ਪੁਲਿਸ ਅਫਸਰਾਂ ਦੀਆਂ, ਮੁਲਾਜ਼ਮਾਂ ਦੀਆਂ, ਛੋਟੇ ਮੁਨਸ਼ੀ ਤੋਂ ਲੈ ਕੇ DSP, SSP ਤੱਕ ਦੀਆਂ ਬਦਲੀਆਂ ਹੋਈਆਂ ਇੱਕੋ ਦਮ। 2 ਸਾਲ ਪਹਿਲਾਂ ਤਾਂ ਕੁਛ ਦੇਖਿਆ ਨਹੀਂ ਗਿਆ, ਅੱਜ ਤੁਸੀਂ ਹਜ਼ਾਰਾਂ ਬੰਦਿਆਂ ਦੀਆਂ ਬਦਲੀਆਂ ਕਰਦੇ ਹੋ। ਬਹੁਤ ਚੰਗੀ ਗੱਲ ਹੈ, ਕਰੋ। ਸਰਕਾਰ ਹੈ ਪੰਜਾਬ ਦੀ, ਉਹਨਾਂ ਦੇ ਵੱਸ ਹੱਥ ਵੱਸ ਹੈ, ਚਲੋ ਬਦਲੀ ਕਰਨਾ ਬਣਦਾ। ਪਰ ਕੀ ਕਾਰਨ ਵੀ ਉਹਦੇ ਨਾਲ ਨਸ਼ਾ ਰੁਕ ਜੂਗਾ? ਜੇ 1000 ਬਦਲੀ ਕਰਤੀ, ਇਹਦਾ ਮਤਲਬ ਨਸ਼ਾ ਬੰਦ ਹੋ ਜੂਗਾ? ਜਿਹੜੇ ਨਵੇਂ ਆਉਣਗੇ ਉਹ ਵੀ ਇਸੇ ਪੰਜਾਬ ਇੱਥੋਂ ਹੀ ਆਉਣਗੇ ਨਾ, ਉੱਧਰਲੇ ਜ਼ਿਲ੍ਹੇ ਦੇ ਉੱਧਰਲੇ ਜ਼ਿਲ੍ਹੇ 'ਚ, ਉੱਧਰਲੇ ਜ਼ਿਲ੍ਹੇ ਦੇ ਉੱਧਰਲੇ ਜ਼ਿਲ੍ਹੇ 'ਚ, ਹੈ ਤਾਂ ਉਹੀ ਪੰਜਾਬ ਪੁਲਿਸ ਦੇ ਹੀ ਨਾ। ਪਰ ਜੇ ਐਂ ਬਦਲੀਆਂ ਕਰੇ ਤੋਂ ਨਸ਼ਾ ਰੁਕਦਾ, ਮੈਂ ਤਾਂ ਕਹਿੰਦਾ ਰੋਜ਼ ਬਦਲੀ ਕਰੋ, ਨਿੱਤ ਬਦਲੀਆਂ ਕਰਿਆ ਕਰੋ, ਸੈਂਕੜੇ ਹਜ਼ਾਰਾਂ ਲੋਕਾਂ ਦੀਆਂ ਬਦਲੀਆਂ ਕਰੋ, ਮੁਲਾਜ਼ਮਾਂ ਦੀਆਂ, ਤੇ ਹੋ ਸਕਦਾ ਨਸ਼ਾ ਦੇ ਉੱਤੇ ਠੱਲ ਪੈ ਜੇ।
ਕਿਵੇਂ ਲੱਗਦਾ ਤੁਹਾਨੂੰ ਕਿ ਜ਼ਿਮਨੀ ਚੋਣ ਹੋ ਰਹੀ ਹੈ ਜਲੰਧਰ ਦੇ ਵਿੱਚ, ਜ਼ਿਮਨੀ ਚੋਣ ਨੂੰ ਲੈ ਕੇ ਇਹ ਸਭ ਕੁਝ ਹੋ ਰਿਹਾ ਜਾਂ ਵਾਕਿਆ ਹੀ CM Bhagwant Mann ਨੂੰ ਪੰਜਾਬ ਦੀ ਨੌਜਵਾਨੀ ਨਾਲ, ਪੰਜਾਬ ਦੇ ਲੋਕਾਂ ਨਾਲ ਪਿਆਰ?
ਨਹੀਂ, ਕਿੰਨਾ ਜਿਹੜੇ ਸਿਆਸੀ ਲੀਡਰ ਹੁੰਦੇ ਆ ਨਾ, ਇਕੱਲੇ ਮੈਂ ਭਗਵੰਤ ਮਾਨ ਦੀ ਗੱਲ ਨਹੀਂ ਕਰੂੰਗਾ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਅੱਜ ਦੀ ਹੈ, ਇਕੱਲਾ ਭਗਵੰਤ ਮਾਨ ਨੂੰ ਮੈਂ ਦੋਸ਼ ਨਹੀਂ ਦੇਊਂਗਾ ਇੱਥੇ। ਜਿਹੜੇ ਸਿਆਸੀ ਲੀਡਰ ਹੁੰਦੇ ਆ ਨਾ, ਇਹ ਜਾਣੀ ਕਿ ਗਿਰਗਿਟ ਵਾਂਗੂ ਰੰਗ ਬਦਲਦੇ ਆ। ਅਤੇ ਪਰ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਉਪ ਚੋਣਾਂ ਦੀ ਗੱਲ ਕਰਦੇ ਹੋ, ਨਸ਼ੇ ਦੀ ਗੱਲ ਕਰਦੇ ਹੋ, ਬੰਦ ਕਰਨਾ ਚਾਹਣ ਤਾਂ ਯਾਰ ਇਹ ਨਾ ਇੱਕ ਮਿੰਟ ਦੇ ਵਿੱਚ ਸਾਰਾ ਕੁਝ ਬੰਦ ਹੋ ਸਕਦਾ। ਤੁਸੀਂ ਦੇਖੋ ਵੀ ਕਰੋਨਾ ਆਇਆ, ਕਰੋਨਾ ਦੇ ਵਿੱਚ ਇਹਨਾਂ ਨੇ ਕਿੰਨੇ ਲੋਕਾਂ ਨੂੰ ਘਰਾਂ ਦੇ ਵਿੱਚ ਡੱਕਿਆ ਸੀ ਨਾ। ਇਹ ਤਾਂ ਕਰੋਨਾ ਨਾਲੋਂ ਵੀ ਭੈੜੀ ਬਿਮਾਰੀ ਹੈ ਨਸ਼ਾ। ਇੱਕ 14 ਦਿਨਾਂ ਦੇ ਵਿੱਚ 14 ਨੌਜਵਾਨ ਬੰਦਿਆਂ ਬੱਚਿਆਂ ਦਾ ਮਰ ਜਾਣਾ ਨਸ਼ੇ ਖਾ ਕੇ, ਵੱਧ ਓਵਰਡੋਜ਼ ਲੈ ਕੇ, ਇੱਦੂ ਮੰਦਭਾਗੀ ਕੀ ਗੱਲ ਹੋਊਗੀ? ਇਹ ਜਿਹੜੀ ਨਸ਼ੇ ਦੀ ਗੱਲ ਕਰਦੇ ਹੋ, ਨਸ਼ਾ ਕੋਈ ਅੱਜ ਦਾ ਤਾਂ ਆਇਆ ਹੀ ਨਹੀਂ। ਲੋਕ ਕਹਿੰਦੇ ਵੀ ਅਕਾਲੀ ਦਲ ਨੇ ਲੈ ਕੇ ਆਂਦਾ, ਕਾਂਗਰਸੀ ਕਹਿੰਦੇ, ਅਤੇ ਇੱਕ ਆਪ ਵਾਲੇ ਕਹਿੰਦੇ ਵੀ ਕਾਂਗਰਸ ਨੇ ਲੈ ਕੇ ਆਂਦਾ। ਅੱਜ ਤਾਂ ਨਾ ਅਕਾਲੀ ਦਲ ਦੀ ਸਰਕਾਰ ਹੈ, ਨਾ ਕਾਂਗਰਸ ਦੀ ਸਰਕਾਰ ਹੈ, ਅੱਜ ਤਾਂ ਆਮ ਦੀ ਸਰਕਾਰ ਹੈ। ਜ਼ਿੰਮੇਵਾਰ ਤਾਂ ਆਮ ਆਦਮੀ ਪਾਰਟੀ ਹੈ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜਕਾਲ ਦੇ ਵਿੱਚ ਹੋਈ, ਉਹ ਦੋਸ਼ੀ ਮੰਨੇ ਗਏ ਨਾ। ਉਹਨਾਂ ਨੂੰ ਅੱਜ ਤੱਕ ਲੋਕਾਂ ਨੇ ਉਸੇ ਦੋਸ਼ ਦੇ ਵਿੱਚ ਦੇਖੋ ਤੁਸੀਂ ਫਰਸ਼ ਤੋਂ ਫਰਸ਼ 'ਤੇ ਲਿਆਂਦਾ। ਅਕਾਲੀ ਦਲ ਦੀ ਪੋਜੀਸ਼ਨ ਕੀ ਬਣੀ? ਕਿਉਂਕਿ ਦੋਸ਼ੀ ਸੀ ਲੋਕ, ਉਹਨਾਂ ਦੇ ਰਾਜ ਦੇ ਵਿੱਚ ਹੋਇਆ। ਜੇ ਅੱਜ ਵੀ ਇਸ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਬੇਇਨਸਾਫੀ ਨੂੰ ਤਾਂ ਕੋਈ ਇਨਸਾਫ ਨਹੀਂ ਮਿਲਿਆ ਜੋ ਸਾਡੇ ਗੁਰੂਆਂ ਨਾਲ ਹੋਈ ਹੈ। ਪਰ ਨਸ਼ਾ ਤਸਕਰਾਂ ਨੂੰ, ਨਸ਼ਾ ਤਸਕਰ ਯਾਰ ਕੋਈ ਵੀ ਹੈ, ਉਹ ਸਰਕਾਰ ਦੀ ਪੁਸ਼ਤ ਪਨਾਹੀ ਹੁੰਦੀ ਹੈ ਉਹਨੂੰ। ਚਾਹੇ ਕੋਈ ਵੀ ਬੰਦਾ ਨਸ਼ਾ ਵੇਚਦਾ, ਚਾਹੇ ਕੋਈ ਮੈਡੀਕਲ ਵਾਲਾ ਵੇਚੇ, ਚਾਹੇ ਮੈਂ ਵੇਚਾਂ, ਚਾਹੇ ਤੁਸੀਂ ਵੇਚੋ, ਉਹਨੂੰ ਪੁਸ਼ਤ ਪਨਾਹੀ ਹੁੰਦੀ ਹੈ। ਪਿੱਛੇ ਵੱਡੇ ਵੱਡੇ ਲੀਡਰ ਉਹਨਾਂ ਦੇ ਮਗਰ ਖੜ੍ਹੇ ਹੁੰਦੇ ਆ, ਕਿਉਂਕਿ ਤੜਕੇ ਨੂੰ ਉਹ ਜਾਂਦੇ ਆ, ਰਾਤ ਨੂੰ ਤੜਕੇ ਨੂੰ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਹੁੰਦੇ ਆ। ਇਸ ਕਰਕੇ ਉਹਨਾਂ ਦੇ ਜਿਹੜੇ ਹੌਸਲੇ ਬੁਲੰਦ ਹੋਏ ਵੇ ਨਸ਼ਾ ਵੇਚਣ ਵਾਲਿਆਂ ਦੇ। ਸਾਡੇ ਪਰਿਵਾਰ ਹੈ ਜਿਹੜੇ ਉੱਜੜ ਰਹੇ ਹੈ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਇੱਕ ਬੇਨਤੀ ਜ਼ਰੂਰ ਕਰਦਾ, 13-0 ਹੋ ਜੋ, 0 ਤੋਂ 13 ਹੋ ਜੋ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ। ਤੁਸੀਂ ਮੰਨ ਕੇ ਚੱਲੋ ਤੁਸੀਂ 92 ਸੀਟਾਂ ਜਿੱਤੀਆਂ, 92 ਸੀਟਾਂ ਜਿੱਤ ਕੇ ਤੁਸੀਂ ਨਸ਼ਾ ਬੰਦ ਕਰਤਾ। ਤੁਸੀਂ 13 ਵੀ ਜਿੱਤ ਜਾਂਦੇ, ਫਿਰ ਨਸ਼ਾ ਬੰਦ ਕਰ ਦਿੰਦੇ, ਫਿਰ ਬੇਰੁਜ਼ਗਾਰੀ ਘੱਟ ਜਾਂਦੀ। ਨਹੀਂ, ਤੁਸੀਂ 13 ਜਿਹੜੇ 92 ਸੀਟਾਂ ਜਿੱਤੀਆਂ ਸੀ ਨਾ ਸ਼੍ਰੀਮਾਨ ਜੀ, ਉਹ ਸਾਡੀ ਇੱਕ ਲੇਡੀਜ਼ ਦੀ ਇੱਕ ਸਿਸਟਮ ਸੀ, ਸਾਡੀਆਂ ਭੈਣਾਂ ਦਾ, ਔਰਤਾਂ ਦਾ। ਉਹ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਗਈਆਂ ਵੀ 1000 ਰੁਪਈਆ ਅਸੀਂ ਤੁਹਾਡੇ ਖਾਤੇ ਦੇ ਵਿੱਚ ਪਾਵਾਂਗੇ, ਜੋ ਅੱਜ ਤੱਕ ਨਹੀਂ ਪਿਆ। ਮੈਂ ਉਹ 1000 ਰੁਪਈਆ ਨਹੀਂ ਮੰਗ ਰਿਹਾ, ਕਿਉਂਕਿ ਪੰਜਾਬ ਦੇ ਲੋਕ ਮੰਗਤੇ ਨਹੀਂ। ਜਦੋਂ ਅਸੀਂ ਪੂਰਾ ਦੇਸ਼ ਦਾ ਢਿੱਡ ਭਰ ਸਕਦੇ ਹਾਂ ਅਨਾਜ ਨਾਲ, ਅਸੀਂ ਮੰਗਤੇ ਨਹੀਂ। ਮੈਂ ਸੈਂਟਰ ਗੌਰਮੈਂਟ ਨੂੰ ਅਤੇ ਪੰਜਾਬ ਦੀ ਗੌਰਮੈਂਟ ਨੂੰ ਕਹਿਣਾ ਚਾਹੁੰਦਾ ਵੀ ਅਸੀਂ ਮੰਗਤੇ ਨਹੀਂ, ਤੁਸੀਂ ਸਾਡੇ ਨਾਲ ਵਾਅਦਾ ਹੀ ਨਾ ਕਰੋ। ਅਸੀਂ ਵਾਅਦਾ ਤੁਹਾਨੂੰ ਆਖਿਆ ਵੀ ਸਾਡੇ ਨਾਲ ਵਾਅਦੇ ਕਰੋ, ਸਾਨੂੰ ਗਰੰਟੀਆਂ ਦਿਓ। 1000 ਦੀ ਗੱਲ ਆਈ, ਸਾਡੇ ਭੈਣਾਂ ਨੇ, ਸਾਡੀਆਂ ਔਰਤਾਂ ਨੇ ਬੇਥਾਹ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ, ਉਹ ਇਹਨਾਂ ਨੂੰ 92 ਸੀਟਾਂ ਆ ਗਈਆਂ। ਉਹ ਕੋਈ ਇਹਨਾਂ ਦੀ ਚੰਗਿਆਈ ਨੂੰ ਨਹੀਂ ਆਈਆਂ, ਨਾ ਹੀ ਕੋਈ ਪਿਛਲੀ ਸਰਕਾਰ ਦੀ ਉਹਨਾਂ ਨੇ ਬੁਰਿਆਈ ਦੇਖੀ ਸੀ। ਸਾਡੀਆਂ ਔਰਤਾਂ ਨੂੰ ਕੀ ਪਤਾ ਵੀ ਅਕਾਲੀ ਦਲ ਕਿੰਨਾ ਕੁ ਚੰਗਾ ਜਾਂ ਮਾੜਾ ਜਾਂ ਕਾਂਗਰਸ ਮਾੜੀ ਹੈ। ਅਤੇ ਉਹਨਾਂ ਨੇ 1000 ਰੁਪਏ ਦੇ ਬਹਿਕਾਵੇ 'ਚ ਆ ਗਈਆਂ, ਉਹ ਇਹਨਾਂ ਨੇ ਦਿੱਤਾ ਨਹੀਂ। ਹੁਣ ਉਹੀ 1000 ਰੁਪਈਆ ਇਹਨਾਂ ਦੇ ਪੁੱਠਾ ਪਿਆ। ਹੁਣ ਇਹਨਾਂ ਨੇ ਚੋਣ ਤੋਂ ਪਹਿਲਾਂ ਕਿਹਾ ਸੀ ਨਾ 1000 ਦਾ ਅਸੀਂ 1100 ਕਰ ਦਾਂਗੇ। ਵੇਖੋ ਤੁਸੀਂ, ਜੇ ਤੁਸੀਂ ਊਂ ਹੀ ਕੜਾਹ ਬਣਾਉਣਾ ਗੱਲਾਂ ਦਾ ਹੀ, ਗੱਲਾਂ ਦਾ ਕੜਾਹ ਬਣਾਉਣਾ ਸੀ ਤਾਂ ਭਗਵੰਤ ਮਾਨ ਜੀ ਤੁਸੀਂ 1000 ਦਾ 5000 ਕਰ ਦਿੰਦੇ, ਹੋ ਸਕਦਾ ਭੈਣਾਂ ਸਾਡੀਆਂ ਫੇਰ ਤੇਰੇ ਬਹਿਕਾਵੇ ਦੇ ਵਿੱਚ ਆ ਜਾਂਦੀਆਂ। ਅਤੇ ਉਹ ਤੂੰ 1000 ਦਾ 1100 ਹੀ ਕੀਤਾ, ਉਹ ਤੈਨੂੰ ਵੋਟ ਐਤਕੀ ਔਰਤਾਂ ਨੇ ਨਹੀਂ ਪਾਈ। ਕੁਛ ਇਹ ਹੋਇਆ ਵੀ ਇਹ ਇਕੱਲੇ ਜੁਮਲੇਬਾਜ਼ ਬੰਦਾ ਹੈ, ਹੁਣ ਤੂੰ ਥਾਂ ਥਾਂ 'ਤੇ ਕਿੱਕਲੀਆਂ ਪਾਉਂਦਾ ਫਿਰਦਾ। ਕਿੱਕਲੀ ਪਾਉਣਾ ਕੀ ਮੁੱਖ ਮੰਤਰੀ ਦਾ ਕੰਮ ਹੈ? ਗੀਤ ਗਾਉਣਾ, ਚੁਟਕਲੇ ਸੁਣਾਉਣੇ, ਇਹ ਮੁੱਖ ਮੰਤਰੀ ਨਹੀਂ। ਹੁਣ ਤੂੰ ਮੁੱਖ ਮੰਤਰੀ ਹੈ, ਕੋਈ ਚੁਟਕੇਬਾਜ਼ ਨਹੀਂ, ਕੋਈ ਤੂੰ ਹਾਸੇ ਠੱਠੇ ਕਰਨ ਵਾਲਾ ਕਲਾਕਾਰ ਨਹੀਂ, ਤੂੰ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦੀ ਪਰਿਭਾਸ਼ਾ ਸਮਝ, ਪੰਜਾਬ ਬਚਾ। ਮੈਂ ਤਾਂ ਕਹਿੰਦਾ ਵੀ ਤੂੰ ਚੰਗੇ ਕੰਮ ਕਰ ਅਤੇ ਦੂਹਰੀ ਵਾਰ ਫੇਰ ਆ, ਤੂੰ 2027 ਦੇ ਵਿੱਚ ਫੇਰ ਰਿਪੀਟ ਕਰ। ਜੇ ਤੂੰ ਚੰਗੇ ਕੰਮ ਕਰੇਂਗਾ, ਮੇਰੇ ਕਹਿਣ ਨਾਲ, ਕਿਸੇ ਕਾਂਗਰਸੀ ਦੇ ਕਹਿਣ ਨਾਲ, ਕਿਸੇ ਅਕਾਲੀ ਦਲ ਦੇ ਕਹਿਣ ਨਾਲ, ਕਿਸੇ BJP ਦੇ ਕਹਿਣ ਨਾਲ ਤੂੰ ਮਾੜਾ ਨਹੀਂ ਹੋਣੇਗਾ। ਜੇ ਮੁੱਖ ਮੰਤਰੀ ਚੰਗੇ ਕੰਮ ਕਰੂਗਾ, 2.5 ਸਾਲ ਪਏ ਆ, ਆਪਦੀ ਕਾਰਜਕਾਰੀ ਸੁਧਾਰੋ, ਹੋ ਸਕਦਾ ਤੁਸੀਂ ਰਿਪੀਟ ਕਰ ਜਾਓ, ਕਿਉਂਕਿ ਮੈਂ ਕਹਿੰਦਾ ਵੀ ਚੰਗੇ ਕੰਮ ਕਰੋ। ਇਸ ਕਰਕੇ ਮੁੱਖ ਮੰਤਰੀ ਨੂੰ ਮੇਰੀ ਬੇਨਤੀ ਹੈ ਵੀ ਜੋ ਤੂੰ ਇਹ ਬਚਕਾਨਾ ਹਰਕਤਾਂ ਕਰਦਾ ਫਿਰਦਾ, ਇਹਨਾਂ ਨੂੰ ਬੰਦ ਕਰ।
ਤੂੰ ਕਿਤੇ ਖਹਿਰੇ ਤੇ ਕਮੈਂਟ ਕਰਦਾ, ਕਿਤੇ ਪ੍ਰਤਾਪ ਸਿੰਘ ਬਾਜਵੇ ਨੂੰ ਕਹਿੰਦਾ ਤੇਰਾ ਮੁੰਡਾ ਤਾਂ ਐਕਟਰ ਨਹੀਂ ਬਣ ਸਕਦਾ। ਤੂੰ ਕਿਸੇ ਦੇ ਮੁੰਡੇ ਐਕਟਰ ਬਣਾਉਣ ਨਹੀਂ ਆਇਆ। ਤੂੰ ਮੁੱਖ ਮੰਤਰੀ ਹੈ ਪੰਜਾਬ ਦਾ, ਪੰਜਾਬ ਬਚਾ। ਰੰਗਲੇ ਤੂੰ ਗੱਲ ਕਰਦਾ ਮੈਂ ਰੰਗਲਾ ਪੰਜਾਬ ਬਣਾ ਦੂੰ ਇਹਨੂੰ, ਰੰਗਲਾ ਪੰਜਾਬ ਬਣਾ। ਜਿਹੜਾ 13-0 ਦੀ ਗੱਲ ਕਰਦਾ, ਜਿਹੜੀਆਂ 3 ਸੀਟਾਂ ਆਈਆਂ ਨਾ ਇਹਨਾਂ ਨੂੰ ਸ਼੍ਰੀਮਾਨ ਜੀ, ਉਹ ਇਹਨਾਂ ਨੂੰ ਨਹੀਂ ਆਈਆਂ, ਉਹ ਜਿਹੜੀ ਬਸੰਤੀ ਪੱਗ ਬੰਨੀ ਹੈ ਇਹਦੀ ਉਹਨੂੰ ਆਈਆਂ। ਲੋਕਾਂ ਨੇ ਫੇਰ ਵੀ ਉਹਨਾਂ ਸਾਡੇ ਸ਼ਹੀਦਾਂ ਦੀ ਝੇਪ, ਸ਼ਰਮ, ਹਯਾ ਹੈ ਸਾਨੂੰ ਵੀ ਸਰਦਾਰ ਭਗਤ ਸਿੰਘ ਦੀ ਇਹ ਪੱਗ ਹੈ, ਉਹ ਪੱਗ ਦੀ ਲਾਜ ਰੱਖੀ ਹੈ ਜਿਹੜੀਆਂ 3 ਸੀਟਾਂ ਦਿੱਤੀਆਂ ਨੂੰ। ਅਤੇ ਜੇ ਇਹ ਇਕੱਲੇ ਭਗਵੰਤ ਮਾਨ ਕਹਿੰਦਾ ਵੀ ਮੈਨੂੰ ਆ ਗਈਆਂ 3 ਸੀਟਾਂ, ਇਹਨੂੰ 3 ਸੀਟਾਂ ਨਹੀਂ ਆਈਆਂ, ਨਾ ਇਹਦੀ ਕਾਰਜਕਾਰੀ ਨੂੰ ਆਈਆਂ, ਇਹਦੇ MLA ਤੋਂ ਲੈ ਕੇ ਮੰਤਰੀਆਂ ਤੋਂ ਲੈ ਕੇ ਇਹਦੀ ਆਪਦੀ ਕਾਰਜਕਾਰੀ ਬਿਲਕੁਲ ਜ਼ੀਰੋ ਹੈ। ਜੋ 3 ਸੀਟਾਂ ਆਈਆਂ ਉਹ ਬਸੰਤੀ ਪੱਗ ਨੂੰ ਆਈਆਂ। ਇਹ ਬਸੰਤੀ ਪੱਗ ਦੀ ਲਾਜ ਰੱਖ ਲੈ ਨਾ ਜਿਹੜੀ ਇਹਨੇ ਬੰਨੀ ਹੈ। ਖਟਕੜ ਕਲਾਂ ਜਾ ਕੇ ਸਹੁੰ ਚੱਕੀ, ਵੇਖੋ ਤੁਸੀਂ ਡਰਾਮੇ ਕਰਦੇ ਫਿਰਦੇ ਆ ਲੋਕ। ਕੀ ਭਗਵੰਤ ਸਿੰਘ ਆਪਣਾ ਸਰਦਾਰ ਭਗਵੰਤ ਆਪਣੇ ਭਗਤ ਸਿੰਘ ਨੇ ਕਿਹਾ ਸੀ, ਇਹੋ ਜਿਹਾ ਪੰਜਾਬ ਸਿਰਜੋਗੇ ਤੁਸੀਂ? ਝੂਠ, ਗੱਪ, ਫਰੇਬ ਅਤੇ ਇਹ ਚੀਜ਼ਾਂ ਕਰੋਗੇ ਕਿ ਲੋਕਾਂ 'ਤੇ ਤੁਸੀਂ ਝੂਠੇ ਪਰਚੇ ਕਰੋਗੇ? ਜੇ ਤੁਹਾਨੂੰ ਕੋਈ ਸਵਾਲ ਕਰਦਾ ਉਹਨਾਂ ਦੇ ਉੱਤੇ ਪਰਚੇ ਕਰੋਗੇ? ਇਹਨਾਂ ਚੀਜ਼ਾਂ ਨਾਲ ਵੋਟਾਂ ਨਹੀਂ ਪੈਂਦੀਆਂ। ਲੋਕ ਦੱਬ ਜਾਂਦੇ ਹੈ, ਰੁਕ ਜਾਂਦੇ ਹੈ, ਪਰ ਜਮਾਂ ਉਹ ਮਿਟਦੇ ਨਹੀਂ ਹੁੰਦੇ, ਕਿਉਂਕਿ ਲੋਕ ਮਿਟਣਾ ਨਹੀਂ ਜਾਣਦੇ। ਜਿਹੜੀ ਪੰਜਾਬ ਦੇ ਜਿਹੜੇ ਲੋਕ ਹੈ ਉਹ ਪਹਿਲੀ ਗੱਲ ਤਾਂ ਦੱਬਣਾ ਹੀ ਨਹੀਂ ਜਾਣਦੇ। ਦੱਬਦਾ ਨਹੀਂ ਹੁੰਦਾ ਪੰਜਾਬੀ, ਉਹ ਪਿੱਛੇ ਹਟ ਜਾਂਦਾ ਹੁੰਦਾ। ਅਤੇ ਜਦੋਂ ਚੀਤਾ ਹੋਵੇ, ਸ਼ੇਰ ਹੋਵੇ, ਜਦੋਂ ਸ਼ਿਕਾਰ ਕਰਦਾ ਨਾ, ਉਹ ਕਈ ਮੀਟਰ ਪਿੱਛੇ ਹਟ ਜਾਂਦਾ ਅਤੇ ਫਿਰ ਆਪਦੇ ਸ਼ਿਕਾਰ ਨੂੰ ਉਹ ਝਪਟ ਮਾਰਦਾ। ਅਤੇ ਪੰਜਾਬੀ ਵੀ ਉਸੇ ਚੀਤੇ ਵਰਗਾ, ਜਦੋਂ ਇਹਦੇ ਕੋਈ ਦਾਅ ਹੇਠਾਂ ਆਉਂਦਾ, ਚਾਹੇ ਉਹ ਮੌਜੂਦਾ ਸਰਕਾਰ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਚਾਹੇ ਉਹ BJP ਹੋਵੇ। ਇੱਕ ਗੱਲ ਆਪਾਂ BJP ਦੀ ਵੀ ਕਰ ਲੈਂਦੇ ਹਾਂ। BJP ਦਾ ਵੋਟ ਬੈਂਕ ਵਧਿਆ, ਇਸ ਗੱਲ ਨਾਲ ਤੁਸੀਂ ਨਹੀਂ ਮੁੱਕਰ ਸਕਦੇ, ਇਸ ਗੱਲ ਤੋਂ ਮਨਾਹੀ ਨਹੀਂ ਹੋ ਸਕਦੇ। ਪਰ ਜਿਹੜੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, UP ਦੇ ਵਿੱਚ, ਖਾਸ ਕਰ ਜਿੱਥੇ ਰਾਮ ਮੰਦਰ ਬਣਾਇਆ ਸੀ, ਉਹ ਸੀਟ ਵੀ ਹਾਰਿਆ ਕਿ ਨਹੀਂ ਬਨਾਰਸ ਵਾਲੀ? ਇਹ ਰਾਮ ਮੰਦਰ ਦਾ ਇਹਨਾਂ ਨੇ ਜੁਮਲਾ ਦਿੱਤਾ ਵੀ ਸਾਡੇ ਜਿਹੜੇ ਹੈਗੇ ਆਪਣੇ ਹਿੰਦੂ, ਉਹ ਸਾਡੇ ਬਹਿਕਾਵੇ ਦੇ ਵਿੱਚ ਆ ਜਾਣਗੇ। ਹਿੰਦੂ ਯਾਰ ਬਹੁਤ ਸਮਝਦਾਰ ਜਮਾਤ ਹੈ, ਉਹ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਹੀਂ ਆਉਂਦੀ। ਅਸੀਂ ਹਿੰਦੂ, ਸਿੱਖ, ਮੁਸਲਮਾਨ ਅਤੇ ਈਸਾਈ ਸਾਰੇ ਭਾਈਚਾਰਾ ਇਕੱਠੇ ਰਹਿੰਦੇ ਹਾਂ। ਇਹ ਸਾਨੂੰ ਪਾੜਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਅਤੇ UP ਦੇ ਵਿੱਚ BJP ਦੀ ਕੀ ਕਾਰਜਕਾਰੀ ਰਹੀ ਹੈ? ਇਹਦਾ ਜਿਹੜਾ ਅਸਰ ਹੈ ਉਹ ਇੱਕ ਕਿਸਾਨੀ ਅੰਦੋਲਨ ਹੈ, ਉਹ ਸਾਫ਼ ਦਿਸ ਰਿਹਾ, ਕਿਉਂਕਿ ਕਿਸਾਨਾਂ ਨੂੰ ਮਿਟਾਉਣ ਵਾਲੇ ਲੋਕ ਆ ਜਿਹੜੇ ਸੋਚ ਰੱਖਦੇ ਆ ਵੀ ਕਿਸਾਨ ਮਿਟ ਜੇ, ਬਰਬਾਦ ਹੋ ਜੇ ਜਾਂ ਖਤਮ ਹੋ ਜੇ, ਉਹ ਕਦੇ ਵੀ ਪਾਸ ਨਹੀਂ ਹੁੰਦੇ।
ਕਿਉਂਕਿ ਕਹਿੰਦੇ ਕਦੇ ਪਾਸ ਨਹੀਂ ਹੁੰਦੇ, ਪਰ ਭਾਜਪਾ ਦਾ ਵੋਟ ਬੈਂਕ ਆ ਜਿਹੜਾ ਵਧਿਆ, ਇਕੱਲੇ ਪੰਜਾਬ ਦੇ ਵਿੱਚ ਚੋਣਾਂ ਲੜਦੇ ਆ, ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਵੀ ਕੀਤਾ ਜਾਂਦਾ, ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜੀ ਭਾਜਪਾ ਆਪਣੇ ਪੈਰ ਜਮਾਉਂਦੀ ਨਜ਼ਰ ਆ ਰਹੀ ਹੈ। ਦੇਖੋ ਤੁਸੀਂ ਕਿਵੇਂ ਸ਼ਹਿਰਾਂ ਦੇ ਵਿੱਚੋਂ ਚਲੋ ਵੋਟ ਬੈਂਕ ਸੀ ਭਾਜਪਾ ਦਾ, ਪਰ ਪਿੰਡਾਂ ਦੇ ਵਿੱਚੋਂ ਵੀ ਵੋਟਾਂ ਪਈਆਂ। ਕਿਵੇਂ ਤੁਸੀਂ ਦੇਖਦੇ ਹੋ ਕਿਸਾਨ ਇੱਕ ਪਾਸੇ ਵਿਰੋਧ ਕਰਦੇ ਸੀ, ਦੂਜੇ ਪਾਸੇ ਪਿੰਡਾਂ ਦੇ ਵਿੱਚੋਂ ਵੀ ਵੋਟਾਂ ਪੈਣੀਆਂ, ਕਿਵੇਂ ਦੇਖਦੇ ਹੋ?
ਨਹੀਂ, ਵੋਟ ਬੈਂਕ 'ਚ ਵੱਧ ਜਾਣਾ, ਵੋਟ ਬੈਂਕ ਵੱਧ ਗਿਆ, ਮੈਂ ਮੰਨ ਗਿਆ, ਪਹਿਲਾਂ ਹੀ ਮੰਨ ਗਿਆ, ਪਰ ਸੀਟ ਤਾਂ ਕੋਈ ਨਹੀਂ ਨਾ ਆਈ। ਤੁਸੀਂ ਪੰਜਾਬ ਦੀ ਸੀਟ ਦੀ ਗੱਲ ਕਰੋ, ਯੂਪੀ ਦੇ ਵਿੱਚ ਕੀ ਹਾਲ ਹੋਇਆ ਇਹਨਾਂ ਦਾ? ਯੂਪੀ ਦੇ ਵਿੱਚ ਚੰਗੀ ਪੋਜੀਸ਼ਨ ਸੀ ਇਹਨਾਂ ਦੇ। ਅਤੇ ਜਿੱਥੇ ਮੰਨ ਕੇ ਚੱਲੋ ਰਾਮ ਮੰਦਰ ਬਣਿਆ, ਰਾਮ ਮੰਦਰ ਦੀ ਵਾਲੀ ਵੀ ਸੀਟ ਹਾਰ ਗਏ ਨਾ ਮੌਜੂਦਾ। ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਇਹ ਮੌਜੂਦਾ ਪ੍ਰਧਾਨ ਮੰਤਰੀ ਹੈ, ਇਹਦੀ ਸੋਚ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਸੋਚ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ। ਇਹ ਜਿਹੜੇ ਇਹਨਾਂ ਦੇ ਵਿਰੋਧੀ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਵਿਰੋਧੀ ਨੂੰ ਨਾਲ ਲੈ ਕੇ ਚੱਲਣ ਵਾਲਾ ਹੀ ਪ੍ਰਧਾਨ ਮੰਤਰੀ ਹੁੰਦਾ ਅਤੇ ਵਿਰੋਧੀ ਨੂੰ ਲੈ ਕੇ ਚੱਲਣ ਵਾਲਾ ਮੁੱਖ ਮੰਤਰੀ ਹੁੰਦਾ। ਸਹੀ ਮਾਇਨਿਆਂ ਦੇ ਵਿੱਚ ਜੇ ਆਪਾਂ ਚਾਰੇ ਗੱਡੀ ਦੇ ਪਹੀਏ ਸਹੀ ਨਹੀਂ ਚੱਲ ਰਹੇ, ਤਾਂ ਦੇਸ਼ ਅਤੇ ਪੰਜਾਬ ਤੁਹਾਡਾ ਕਿਵੇਂ ਸਹੀ ਚੱਲੂਗਾ? ਜਿਹੜਾ ਮੁੱਖ ਪ੍ਰਧਾਨ ਮੰਤਰੀ ਹੈ, ਪ੍ਰਧਾਨ ਮੰਤਰੀ ਜਿਹੜੀ ਅੱਜ ਤੁਸੀਂ ਕਾਂਗਰਸ ਦੇਖੋ 50 ਤੋਂ 100 'ਤੇ ਗਈ, ਇਹ 303 ਤੋਂ ਬੈਠ ਫੁੱਕਦੇ ਆ 240 ਰਹਿ ਗਈਆਂ, ਇਹ 63 ਸੀਟਾਂ ਨੇ ਗਵਾਈਆਂ ਅਤੇ ਕਾਂਗਰਸ ਨੇ 50 ਸੀਟਾਂ ਆਪਣੀਆਂ ਪਲੱਸ ਕੀਤੀਆਂ। ਉਹਦਾ ਕੀ ਅਸਰ ਹੋਇਆ? ਕਿਉਂਕਿ ਇੱਕ ਤਾਂ ਰਾਹੁਲ ਗਾਂਧੀ ਦੀ ਜਿਹੜੀ ਯਾਤਰਾ ਸੀ, ਪੈਦਲ ਯਾਤਰਾ, ਉਹਦਾ ਅਸਰ ਹੋਇਆ। ਪਰ ਜਿਹੜਾ ਸੰਵਿਧਾਨ ਨੂੰ ਬਚਾਉਣਾ, ਲੋਕਤੰਤਰ ਨੂੰ ਬਚਾਉਣਾ, ਜਦੋਂ ਤੁਸੀਂ ਲੋਕਤੰਤਰ ਨੂੰ ਖਤਮ ਕਰਨ ਜਾ ਰਹੇ ਹੋ, ਸੰਵਿਧਾਨ ਨੂੰ ਖਤਮ ਕਰਨ ਜਾ ਰਹੇ ਹੋ, ਫਿਰ ਲੋਕ ਤੁਹਾਨੂੰ ਮਾਫ ਕਿਵੇਂ ਕਰਨਗੇ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਲੋਕ ਚੁੱਪ ਕਰ ਜਾਂਦੇ ਹੁੰਦੇ ਆ। ਚੁੱਪ ਕੀ ਹੁੰਦਾ? ਜਦੋਂ ਕੋਈ ਤੂਫਾਨ ਆਉਣਾ ਹੁੰਦਾ, ਇੱਕ ਛਾ ਜਾਂਦੀ ਹੈ ਨਾ, ਚੁੱਪੀ ਛਾ ਜਾਂਦੀ ਹੈ ਅਤੇ ਉਹ ਤੂਫਾਨ ਆਉਂਦਾ। ਜੰਗਲ ਦੇ ਵਿੱਚ ਵੀ ਜਿਹੜੇ ਜਨੌਰ ਹੁੰਦੇ ਆ, ਚਿੜੀਆਂ, ਕਾਂ, ਅਤੇ ਉਹ ਚੁੱਪ ਕਰਕੇ ਬੈਠ ਜਾਂਦੇ ਆ ਕਿ ਉਹਨੂੰ ਪਤਾ ਹੁੰਦਾ ਵੀ ਤੂਫਾਨ ਆਉਣ ਵਾਲਾ। ਇਸ ਕਰਕੇ ਤੂਫਾਨ ਆਉਣ ਵਾਲਾ ਸੀ, ਪਰ ਪ੍ਰਧਾਨ ਮੰਤਰੀ ਨੂੰ ਉਸ ਚੀਜ਼ ਦੀ ਖਬਰ ਨਹੀਂ ਸੀ ਵੀ ਮੇਰੀਆਂ ਸੀਟਾਂ ਜਿਹੜੀਆਂ 303 ਤੋਂ 240 ਆਉਣਗੀਆਂ ਅਤੇ ਕਾਂਗਰਸ ਹੈ ਜਿਹੜੀ ਇਹ 50 ਤੋਂ 100 'ਤੇ ਜਾਊਗੀ। ਬਹੁਤ ਵਧੀਆ ਪਰਫਾਰਮ ਹੋਇਆ। ਸਾਡੀਆਂ 13 ਸੀਟਾਂ ਦੇ ਵਿੱਚੋਂ ਅਸੀਂ 7 ਜਿੱਤੇ ਹਾਂ ਪੰਜਾਬ ਦੇ ਵਿੱਚ। ਜਿੱਥੇ ਜਿੱਥੇ ਵੀ ਕਾਂਗਰਸ ਨੇ ਇਹ ਚੀਜ਼ ਕੀਤੀ ਹੈ, ਉਹ ਅਪ ਹੋਈ ਹੈ ਅਤੇ BJP ਉੱਥੇ ਡਾਊਨ ਹੋਈ। ਪਰ ਆਉਣ ਵਾਲੇ ਜੇ ਤੁਸੀਂ ਆਖੋ ਨਾ ਵੀ ਇਹ ਸਰਕਾਰ ਹੈ ਜਿਹੜੀ 5 ਸਾਲ ਚੱਲ ਜੂਗੀ, ਬਿਲਕੁਲ ਗਲਤ। ਜੋ ਇਹਦੇ ਭਾਈਵਾਲ ਆ ਨਿਤੀਸ਼ ਕੁਮਾਰ ਵਰਗੇ, ਉਹ ਇੱਕ ਲੋਟੂ ਹੈ, ਉਹ ਜਦੋਂ ਮਰਜ਼ੀ ਬਦਲ ਜਾਂਦੇ ਆ। ਨਿਤੀਸ਼ ਕੁਮਾਰ ਦੀ ਕਾਰਜਕਾਰੀ ਹੈ ਜਿਹੜੀ, ਉਹ ਥੋੜ੍ਹੇ ਜਿਹੇ ਚਿਰ ਦੇ ਵਿੱਚ ਹੀ 6-7 ਵਾਰੀ ਤਾਂ ਮੁੱਖ ਮੰਤਰੀ ਬਣ ਗਿਆ। ਕਦੇ ਉਹਨੇ ਲਾਲੂ ਪ੍ਰਸਾਦ ਨੂੰ ਜਦ ਛੱਡਤਾ, ਕਦੇ ਕਾਂਗਰਸ ਛੱਡੀ, ਕਦੇ BJP ਛੱਡੀ। ਨਿੱਤ ਮੁੱਖ ਮੰਤਰੀ ਦੀ ਸਹੁੰ ਚੱਕਦਾ ਮੈਂ ਦੇਖਦਾ, ਕਿ ਉਹਨੇ 6 ਮਹੀਨੇ ਤੋਂ ਸਹੁੰ ਚੱਕ ਲਈ, ਕਿਤੇ ਸਾਲ ਤੋਂ ਸਹੁੰ ਚੱਕ ਲਈ। ਉਹ ਨਿਤੀਸ਼ ਕੁਮਾਰ ਵਰਗੇ ਜਿਹੜੇ ਲੋਕ ਹੈ ਨਾ, ਉਹ ਇਹਨਾਂ ਦੀ ਸਰਕਾਰ ਨੂੰ 5 ਸਾਲ ਪੂਰਾ ਨਹੀਂ ਚੱਲਣ ਦੇਣਗੇ। ਕਈ ਮਹੀਨਿਆਂ ਨੂੰ ਟੁੱਟ ਜੇ ਸਰਕਾਰ, ਸਾਲ ਨੂੰ ਟੁੱਟ ਜੇ, ਇਹ ਸਰਕਾਰ ਪੂਰਾ ਆਪਦਾ 5 ਸਾਲ ਦਾ ਕਾਰਜਕਾਲ ਨਹੀਂ ਪੂਰਾ ਕਰੂਗੀ। ਅਤੇ ਜੇ ਕਰੂਗੀ ਤਾਂ ਲੋਕਾਂ ਦੇ ਉੱਤੇ ਅੱਤਿਆਚਾਰ ਨਹੀਂ ਕਰੂਗੀ। ਹੁਣ ਲੋਕਾਂ 'ਤੇ ਅੱਤਿਆਚਾਰ ਨਹੀਂ ਹੋਊਗਾ, ਕਿਸਾਨਾਂ 'ਤੇ, ਮਜ਼ਦੂਰਾਂ 'ਤੇ, ਹਿੰਦੂਆਂ 'ਤੇ, ਸਿੱਖਾਂ 'ਤੇ ਜਾਂ ਕਿਸੇ ਵੀ ਭਾਈਚਾਰੇ 'ਤੇ, ਹੁਣ ਮੁਸਲਮਾਨ ਭਾਈਚਾਰੇ 'ਤੇ ਵੀ ਅੱਤਿਆਚਾਰ ਨਹੀਂ ਹੋਊਗਾ। ਇਸ ਕਰਕੇ ਜੋ ਸਰਕਾਰ ਲੋਕਾਂ ਨੇ ਚੁਣੀ ਹੈ, ਮੈਂ ਕਹਿੰਦਾ ਲੋਕ ਵੀ ਵਧਾਈ ਦੇ ਪਾਤਰ ਹੈ। 240 ਪਲੱਸ 32 ਹੋਰ ਚਾਹੀਦੀਆਂ ਸੀ, ਉਹ 32 ਪਾਸਿਆਂ ਤੋਂ ਲਈਆਂ ਨਾ।
ਹੁਣ ਇਹ ਸਾਡੇ 'ਤੇ ਅੱਤਿਆਚਾਰ ਨਹੀਂ ਕਰੂਗਾ, ਸਰਕਾਰ ਚਲਾਊਗਾ। ਜੇ ਲੋਕ ਪੱਖੀ ਕੰਮ ਕਰੂਗਾ ਤਾਂ ਅਗਲੀ ਵਾਰ ਇਹ ਹੋ ਸਕਦਾ ਹੈ ਬਹੁਮਤ ਨਾਲ ਸੱਤਾ ਦੇ ਵਿੱਚ ਆਵੇ। ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਅੱਤਿਆਚਾਰ ਕਰਨਾ ਬੰਦ ਕਰੋ। ਜੇ ਨਸ਼ਾ ਬੰਦ ਕਰਨਾ ਤਾਂ ਨਸ਼ੇ 'ਤੇ ਡਰਾਮਾ ਨਾ ਕਰੋ, ਨਸ਼ੇ ਨੂੰ ਪ੍ਰੋਪਰ ਤੌਰ 'ਤੇ ਉਹ ਮੁਹਿੰਮ ਨੂੰ ਚੱਲਦੀ ਰਹਿਣ ਦਿਓ। ਇੱਕ ਵਾਰੀ ਇੱਕ ਦਿਨ ਦੇ ਵਿੱਚ ਹਜ਼ਾਰਾਂ, ਸੈਂਕੜੇ ਜਾਂ ਲੱਖਾਂ ਬੰਦੇ ਫੜ ਕੇ ਜੇਲ੍ਹਾਂ 'ਚ ਡੱਕਣ ਨਾਲ ਨਸ਼ਾ ਬੰਦ ਨਹੀਂ ਹੋਊਗਾ। ਹਜ਼ਾਰਾਂ ਬੰਦੇ ਪੁਲਿਸ ਦੇ ਮੁਲਾਜ਼ਮਾਂ ਦੀ ਬਦਲੀ ਕਰਕੇ ਨਸ਼ਾ ਬੰਦ ਨਹੀਂ ਹੋਊਗਾ। ਨਸ਼ਾ ਬੰਦ ਹੋਊਗਾ ਪੂਰੀ ਸੋਚ ਨਾਲ, ਵਿਚਾਰ ਨਾਲ, ਵਿਰੋਧੀ ਧਿਰਾਂ ਨੂੰ, ਬੁੱਧੀਜੀਵੀਆਂ ਨੂੰ ਨਾਲ ਲੈ ਕੇ ਹੋਊਗਾ। ਜੇ ਬੁੱਧੀਜੀਵੀਆਂ ਨੂੰ ਤੁਸੀਂ ਰਾਏ ਲੈ ਲਓ, ਪਿਆਰੇ ਲਾਲ ਗਰਗ ਵਰਗਿਆਂ ਦੀ ਰਾਏ ਲੈ ਲਓ, ਤੇ ਹੋ ਸਕਦਾ ਪੰਜਾਬ ਦਾ ਭਲਾ ਹੋ ਜੇ। ਸਰਦਾਰ ਪ੍ਰਗਟ ਸਿੰਘ ਵਰਗੇ ਬੈਠੇ ਆ ਕਾਂਗਰਸ ਦੇ ਵਿੱਚ, ਉਹਨਾਂ ਦੀ ਰਾਏ ਲੈ ਲਓ। ਰਾਏ ਲੈਣਾ ਕੋਈ ਸਿੱਧੂ ਵਰਗੇ ਬੈਠੇ ਆ, ਮਨਜੋਤ ਸਿੱਧੂ ਵਰਗੇ ਤਜਰਬੇਕਾਰ ਲੋਕ ਬੈਠੇ ਆ, ਤੁਸੀਂ ਤਜਰਬੇਕਾਰਾਂ ਨੂੰ ਨਾਲ ਲੈ ਕੇ ਚੱਲੋ। ਜੇ ਤੁਸੀਂ ਉਹਨਾਂ ਦੀ ਰਾਏ ਲਓਗੇ, ਕੰਮ ਸਰਕਾਰ ਕਰੂਗੀ ਤੇ ਨਾਂ ਤੁਹਾਡਾ ਹੀ ਬਣਨਾ। ਤੁਸੀਂ ਦੂਹਰੀ ਵਾਰ ਆਓ, ਮੈਂ ਕਹਿੰਦਾ ਜੀ ਆਉਂਦਿਆਂ ਨੂੰ ਹੈ 2027 ਦੇ ਵਿੱਚ ਭਗਵੰਤ ਮਾਨ ਜੀ ਤੁਸੀਂ ਦੂਹਰੀ ਵਾਰ ਆਓ। ਪਰ ਦੂਹਰੀ ਵਾਰ ਆਉਂਗੇ ਕਿਵੇਂ? ਚੰਗੇ ਕੰਮ ਕਰਕੇ। ਪਰਚਿਆਂ ਪੁਰਚਿਆਂ ਵਾਲੀ ਤਾਂ ਖੇਡ ਖਤਮ ਕਰ ਦਿਓ। ਜੇ ਪਰਚੇ ਅਕਾਲੀ ਦਲ ਨੇ ਕੀਤੇ, ਅਕਾਲੀ ਦਲ ਖਤਮ। ਜੇ ਕਾਂਗਰਸ ਨੇ ਕੀਤੇ ਹੋਣਗੇ, ਕਾਂਗਰਸ ਖਤਮ। ਜੇ ਤੁਸੀਂ ਕਰੋਗੇ, ਤੁਸੀਂ ਖਤਮ ਹੋ ਜਾਓਗੇ। ਤੁਸੀਂ ਰੰਗਲੇ ਪੰਜਾਬ ਦੀਆਂ ਗੱਲਾਂ ਕਰਨ ਵਾਲੇ, ਤੁਸੀਂ ਭਾਲੇ ਨਹੀਂ ਥੇ ਹੋਣੇ। ਤੁਹਾਡੀ ਪੋਜੀਸ਼ਨ ਕੀ ਹੋਈ ਸੀ ਸੰਗਰੂਰ ਦੇ ਵਿੱਚ? ਤੁਸੀਂ 2 ਮਹੀਨਿਆਂ ਬਾਅਦ ਚੋਣ ਹਾਰ ਗਏ ਸੀ। ਕਿਉਂ ਹਾਰੇ ਸੀ? ਤੁਹਾਡੀ ਕਾਰਜਕਾਰੀ ਮਾੜੀ ਹੈ। ਤੁਸੀਂ ਕਾਰਜਕਾਰੀ ਚੰਗੀ ਰੱਖੋ। ਅਸੀਂ ਤਾਂ ਕਹਿੰਦੇ ਹਾਂ ਕੋਈ ਅਸੀਂ ਆਮ ਬੰਦੇ ਨੇ ਤਾਂ ਕਦੇ ਮੁੱਖ ਮੰਤਰੀ ਬਣਨਾ ਹੀ ਨਹੀਂ। ਬਣਨਾ ਤਾਂ ਇਹਨਾਂ ਲੋਕਾਂ ਨੇ ਮੁੱਖ ਮੰਤਰੀ, ਜਾਂ ਅਕਾਲੀ ਦਲ ਦਾ ਬਣੇ, ਕਾਂਗਰਸ ਦਾ ਬਣੇ, BJP ਦਾ ਬਣੇ, ਚਾਹੇ ਇਹ ਬਣੇ। ਚੰਗਾ ਮੁੱਖ ਮੰਤਰੀ ਬਣ ਕੇ ਆਓ, ਪੰਜਾਬ ਦੇ ਮੁੱਖ ਮੰਤਰੀ ਬਣ ਕੇ ਆਓ, ਨਾ ਕਿ ਇੱਕ ਪਾਰਟੀ ਦੇ ਮੁੱਖ ਮੰਤਰੀ ਬਣ ਕੇ ਆਓ। ਸਰਦਾਰ ਭਗਵੰਤ ਸਿੰਘ ਮਾਨ, ਤੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਸੰਬੋਧਨ ਕਰਦਾ, ਤੈਨੂੰ ਵੀ ਅਸੀਂ ਸੰਬੋਧਨ ਕਰਦੇ ਹਾਂ ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਹਾਲਾਂਕਿ ਨਾ ਕਿ ਤੂੰ ਆਮ ਆਦਮੀ ਦਾ ਇਕੱਲੇ ਦਾ ਮੁੱਖ ਮੰਤਰੀ ਹੈ। ਜਦੋਂ ਤੈਨੂੰ ਸੰਬੋਧਨ ਕੀਤਾ, ਤੂੰ ਬਾਹਰਲੇ ਸੂਬਿਆਂ 'ਚ ਜਾਂਦਾ, ਖਬਰਾਂ ਵਾਲੇ ਕੀ ਸੰਬੋਧਨ ਕਰਦੇ? ਅੱਜ ਪੰਜਾਬ ਦਾ ਮੁੱਖ ਮੰਤਰੀ ਮੋਗੇ ਆਇਆ ਜਾਂ ਰਾਜਸਥਾਨ 'ਚ ਗਿਆ, ਹਰਿਆਣਾ 'ਚ ਗਿਆ, ਪੰਜਾਬ ਦਾ ਮੁੱਖ ਮੰਤਰੀ ਵੱਜਦਾ, ਹਾਲਾਂਕਿ ਕੋਈ ਆਮ ਆਦਮੀ ਦਾ ਮੁੱਖ ਮੰਤਰੀ ਤਾਂ ਨਹੀਂ ਵੱਜਦਾ। ਤੂੰ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਰਹਿ, ਅਸੀਂ ਵੀ ਤੈਨੂੰ ਕਹਾਂਗੇ ਵੀ ਚੰਗੇ ਕੰਮ ਕਰ। ਸਿਰਫ ਮੁੱਖ ਮੰਤਰੀ ਸਾਹਿਬ ਦੋ ਤਿੰਨ ਕੰਮ ਹੀ ਹੈ: ਨਸ਼ਾ, ਬੇਰੁਜ਼ਗਾਰੀ ਅਤੇ ਝੂਠੇ ਪਰਚੇ। ਆਪਦੇ ਜੇ ਉਹ ਤੁਹਾਡੇ MLA ਆ, ਮੰਤਰੀ ਹੈ, ਉਹਨਾਂ ਦੀ ਹਫ਼ਤੇ ਤੋਂ 10 ਦਿਨਾਂ ਤੋਂ ਕਲਾਸ ਲਾ, ਉਹਨਾਂ ਦੀ ਕਾਰਜਕਾਰੀ ਦੇ ਜੋ ਤੁਹਾਡੀ CID ਹੈ, ਉਹ ਕਾਰਜਕਾਰੀ ਉਹਨਾਂ ਦੀ ਦੇਖੇ, ਤੈਨੂੰ ਰਿਪੋਰਟ ਦੇਵੇ ਵੀ ਫਲਾਨੇ MLA ਦੀ ਕਾਰਜਕਾਰੀ ਆਹ ਹੈ। ਉਹਨੂੰ ਸੱਦ ਕੇ ਤੂੰ ਸਮਝਾ ਵੀ ਕਾਕਾ, ਆਪਾਂ ਇੱਕ ਵਾਰੀ ਨਹੀਂ, ਦੂਹਰੀ ਵਾਰ ਵੀ ਆਉਣਾ। ਮੈਂ ਸਾਰੇ MLA ਨੂੰ ਵੀ ਬੇਨਤੀ ਕਰੂੰਗਾ ਵੀ ਪਰਚੇ ਪੁਰਚਿਆਂ ਦਾ ਸਿਸਟਮ ਛੱਡ ਦਿਓ। ਇਹ ਪਿਛਲੀਆਂ ਜਮਾਤਾਂ ਨੂੰ ਦੇਖੋ, ਲੋਕਾਂ ਨੇ ਮੱਖੀ ਜਿਵੇਂ ਦੁੱਧ 'ਚੋਂ ਮੱਖੀ ਨੂੰ ਕੱਢ ਕੇ ਬਾਹਰ ਰੱਖ ਦਿੰਦੇ ਲੋਕ, ਐਂ ਰੱਖ ਦਿੰਦੇ ਹੁੰਦੇ ਆ। ਇਹ ਲੋਕ ਹੈ, ਪੰਜਾਬੀ ਹੈ, ਪੰਜਾਬੀ ਗੈਰਤਮੰਦ ਹੁੰਦੇ ਆ। ਇਹਨਾਂ ਨੇ ਤਾਂ ਪ੍ਰਧਾਨ ਮੰਤਰੀ ਦੀਆਂ ਛਾਲਾਂ, ਇੱਕ ਆਮ ਇੱਕ ਨਿੱਕੇ ਜਿਹੇ ਸੂਬੇ ਦਾ ਮੁੱਖ ਮੰਤਰੀ ਕੀ ਕਰੂਗਾ ਸਾਡੇ ਮੂਹਰੇ? ਅਸੀਂ ਫਿਰ ਵੀ ਬੇਨਤੀ ਕਰਦੇ ਹਾਂ, ਅਸੀਂ ਯਾਨੀ ਕਿ ਕੋਈ ਇਹਨਾਂ 'ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਇਹਨਾਂ ਨੂੰ ਕੋਈ ਹੁਕਮ ਨਹੀਂ ਸੁਣਾਉਂਦੇ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਪੰਜਾਬ ਨੂੰ ਬਚਾ ਲਓ, ਪੰਜਾਬੀਅਤ ਨੂੰ ਬਚਾ ਲਓ, ਸਾਡੇ ਨੌਜਵਾਨਾਂ ਨੂੰ ਬਚਾ ਲਓ, ਨਸ਼ਾ ਬੰਦ ਕਰੋ, ਚੰਗੀ ਕਾਰਜਕਾਰੀ ਕਰਨ ਤੇ ਇਹ ਦੂਹਰੀ ਵਾਰ ਆ ਜਾਣਗੇ।